ਆ ਸੋਲਾਂ ਕਿਲੋ ਬਾਈ ਕਹਿੰਦਾ ਤਿਆਰ ਵੀ ਕਰਕੇ ਦੇ ਦਾਂਗੇ, ਜੇ ਕਿਸੇ ਸੱਜਣ ਨੇ ਅੱਜ ਲੈਣੀ ਆ ਤਾਂ ਰੇਟ ਬਾਈ ਉਦਾਂ ਦਾ ਹੋ ਜਾਊਗਾ ਨਾ। ਲੈ ਸੱਜਣੋ, ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲੇ ਤੋਂ ਨਾ ਨੌ ਪਸ਼ੂ ਲੱਗਿਆ ਦਿਖਾਉਣਾ, ਛੋਟੀਆਂ ਕੱਟੀਆਂ ਪਾਲਣ ਵਾਲੀਆਂ ਤੇ ਇੱਕ ਨੀਲੀ ਦਾ ਤੋਹਫਾ ਬਹੁਤ ਕਮਾਲ ਦਾ, ਤੇ ਇੱਕ ਨੀਲੀ ਦਿਖਾ ਦਾਂਗੇ ਕਰੀਬ ਕਰੀਬ ਸੱਤ ਮਹੀਨਿਆਂ ਦੀ ਗੱਭਣਾ, ਤੇ ਦੋ ਦਿਖਾ ਦਾਂਗੇ ਇਧਰਲੇ ਬੰਨੇ ਮੰਨ ਲਓ ਤਾਜ਼ੀਆਂ ਸੂਈਆਂ। ਟੋਟਲ ਨੌ ਨਗ ਦਿਖਾ ਦਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਇਹ ਮੰਨ ਲਓ ਵੀ ਇਹ ਸੱਜਣ ਕੋਲੇ ਨਾ ਕੱਟੀਆਂ ਤੋਂ ਲਾ ਕੇ, ਤਾਜ਼ੀਆਂ ਤੋਂ ਲਾ ਕੇ, ਤੋਕੜ ਗੱਬਣ ਤੋਂ ਲਾ ਕੇ ਹਰੇਕ ਕਿਸਮ ਦਾ ਪਸ਼ੂ ਹੁੰਦਾ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜੀ ਸ਼ੁਰੂਆਤ ਹੈ ਸ਼ੁਰੂਆਤ ਕਰ ਲਾਂਗੇ ਮੱਝਾਂ ਵਾਲੇ ਬੰਨੇ, ਤਾਜ਼ੀਆਂ ਸੂਈਆਂ ਮੱਝਾਂ ਦਿਖਾ ਦਾਂਗੇ। ਆ ਜਾਓ ਬਾਈ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜੀ।
ਬਿੰਦਾ ਮੱਲ ਜੀ, ਚੜ੍ਹਦੀ ਕਲਾ?
ਹਾਂ, ਠੀਕ ਹੈ ਜੀ, ਵਧੀਆ। ਹਾਂ ਜੀ, ਹਾਂ ਜੀ, ਚੜ੍ਹਦੀ ਕਲਾ ਜੀ।
ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ, ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ।
ਸਤਵੰਜਾ ਚਾਰ ਸੌ ਬਵੰਜਾ ਜੀ। ਬਵੰਜਾ, ਹਾਂਜੀ
ਆ ਪਟਿਆਲੇ ਜ਼ਿਲ੍ਹੇ 'ਚ ਆਹੀ ਸੱਜਣ ਮਿਲੂਗਾ ਤੁਹਾਨੂੰ ਜਿਹੜਾ ਕੱਟੀਆਂ ਤੋਂ ਲਾ ਕੇ, ਤੋਕੜ ਗੱਬਣ ਤੋਂ ਲਾ ਕੇ ਸਾਰੇ ਪ੍ਰਕਾਰ ਦਾ ਮਾਲ ਮਿਲ ਜੂ।
ਹਾਂਜੀ। ਸਾਰੇ ਸਾਰੇ ਮਾਲ ਹੁੰਦੇ।
ਲੱਭੀ ਘੁਮਾ ਲਿਆ ਉਧਰ ਕੇਰਾ ਕੈਮਰਾ ਉਰਲੇ ਬੰਨੇ ਹੋਰ।
ਹਾਂ,
ਤੇ ਇੱਕ ਤੁਹਾਨੂੰ ਨਾ ਇੱਕ ਆ ਆ ਦਿਖਾ ਦਾਂਗੇ ਲੱਭੀ ਓਏ, ਜਨੀਕ ਜੀ, ਜਨੀਕ ਜੀ ਮੱਝ ਦਿਖਾ ਦਾਂਗੇ, ਐਚ ਐਫ ਵਰਗੀ ਮੱਝ ਦਿਖਾਵਾਂਗੇ ਤੁਹਾਨੂੰ।
ਇਹਦਾ ਅੱਡੇ ਤੋਹਫਾ ਜੀ ਵੱਖਰੇ ਕੁਦਰਤ ਵੱਲੋਂ ਹੀ ਹੈ।
ਤੇ ਸ਼ੁਰੂਆਤ ਕਰ ਲਾਂਗੇ ਆ ਝੋਟੀ ਤੋਂ। ਉਰੇ ਲਿਆ ਕੈਮਰਾ, ਆ ਜਾ ਆ ਜਾ ਹੋਇਓ ਮੱਲ ਜੀ ਸਾਈਡ ਤੇ, ਇਹ ਇੱਥੋਂ ਮਾਰ ਕੈਮਰਾ। ਸਿੰਘ ਸਿੰਘ ਨਾ ਕੱਲਾ ਦੇਖਿਓ, ਥਣ ਲੇਵਾ ਦੇਖ ਲਿਓ ਵੀ
ਚੜਾਈ ਚੜੂਈ ਦੇਖ, ਬਾਕੀ ਮੱਝ ਸੋਲਾਂ ਲੀਟਰ ਦੁੱਧ ਤਿਆਰ ਕਰਕੇ ਦੇ ਦਾਂਗੇ ਜੀ।
ਜੈਡ ਬਲੈਕ, ਹਾਈਟ ਮੀਡੀਅਮ ਆ, ਥਣ ਲੇਵਾ ਨਾ ਇਦਾਂ ਦਾ ਲੱਗਿਆ ਜਿੱਦਾਂ ਦਾ ਦੋ ਲੱਖ ਵਾਲੀ ਮੈਂ ਇਹਨੂੰ ਲੱਗਿਆ ਹੁੰਦਾ।
ਹਾਂਜੀ, ਇਸ ਟਾਈਮ ਹਾਂਜੀ। ਨਹੀਂ, ਹਾਂਜੀ, ਤਾਂ ਜੀ ਜੀ ਅੱਜ ਤੀਸਰਾ ਦਿਨ ਆ ਸੂਈ ਨੂੰ, ਆ ਬੱਚਾ ਵਿੱਚ।
ਤਾਜੀ ਸੂਈ ਆ ਜੀ, ਤੀਜਾ ਦਿਨ ਸੂਈ ਨੂੰ। ਆਹ ਮਾਰਦੇ ਲੱਭੀ ਬੱਚੇ ਤੇ ਕੈਮਰਾ।
ਹਾਂਜੀ,
ਆਇਆ ਲੱਭੂ ਲਿਆ ਉਰਲੇ ਬੰਨੇ। ਸੂਆ ਕਿਹੜਾ ਰਹੂਗਾ ਜੀ?
ਤੀਸਰਾ ਸੂਆ ਸੂਈ ਹੈ ਜੀ।
ਸੂਆ ਤੀਜਾ।
ਹਾਂਜੀ,
ਤੇ ਸੂਆ ਬਾਈ ਕਹਿੰਦਾ ਰਹੂਗੀ ਤੀਜਾ। ਤੇ ਥਣ ਲੇਵੇ ਦਾ ਯਾਰ ਬਾਹਲੀ ਕਮਾਲ ਦੀ ਮੱਝ ਆ, ਬਾਹਲੀ ਸਿਰਾ ਕਹੂੰਗਾ ਥਣ ਲੇਵੇ ਵਾਲੇ ਪੱਖ ਤੋਂ। ਆ ਗਈ ਜੈਡ ਬਲੈਕ ਆ। ਤੇ ਚਵਾਈ ਦੀ ਕਿੱਦਾਂ ਜੀ?
ਚੁਬਾਈ ਦੀ ਤਾਂ ਬਿਲਕੁਲ ਰੂਮ ਵਰਗੇ ਜਿਹਾ ਛੋਟਾ ਜਿਹਾ ਬੱਚਾ ਕੱਢੀ ਜਾਵੇ, ਬਹੁਤ ਪੋਲਾ ਜੀ, ਥਾਣੇ ਦੱਸ ਦਿੰਦਾ ਵੀ ਹਾਂ ਕੀ ਚੀਜ਼ ਆ।
ਆ ਜਿੱਦਾਂ ਦਾ ਥਣ ਲੇਵਾ ਬਾਈ ਕਹਿੰਦਾ ਉਦਾਂ ਦੀ ਇਹ ਚਵਾਈ ਆ, ਮੋਟਾ ਮੋਟਾ ਥਣ ਲੱਗਿਆ।
ਹਾਂਜੀ, ਪੂਰੇ ਜੀ, ਥਣ ਤਾਂ ਬਹੁਤ ਸਿਰੇ ਦਾ ਜੀ।
ਕਮਾਲਾ ਲੱਭੂ, ਕਮਾਲਾ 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 ਕਮਾਲਾ। ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਤੇ ਬਾਕੀ ਗਾਂ ਵਾਲੇ ਬੰਨੇ ਲੈ ਚੱਲ, ਉਧਰਲੇ ਬੰਨੇ ਥੋੜਾ ਹੌਲੀ ਲੈ ਚੱਲ, ਟਕਾਈ ਨਾ ਟਕਾਈ ਨਾ ਟਕਾਈ ਨਾ ਲੈ ਚੱਲ।
ਦੇਖੀ ਕੈਮਰੇ ਤੋਂ ਡਰਦੀ ਆ।
ਤਿੰਨ ਦਿਨ ਦੀ ਸੂਈ ਕੋਲੇ ਕਿੰਨੀ ਬੌਲੀ ਹਾਜ਼ਰ ਅੱਜ ਬਾਈ?
ਗਿਆਰਾਂ ਕਿੱਲੋ ਹੈ ਜੀ ਇਸ ਟਾਈਮ।
ਗਿਆਰਾਂ ਕਿਲੋ ਟਾਈਮ ਤੋਂ ਟਾਈਮ ਚੋਣ ਵਾਲੀ।
ਹਾਂ ਜੀ, ਹਾਂਜੀ, ਟਾਈਮ ਟੂ ਟਾਈਮ ਸੋਲਾਂ ਕਿੱਲੋ ਦੁੱਧ ਕਰਕੇ ਦੇਵਾਂਗੇ।
ਕਿੰਨਾ ਦੁੱਧ ਪਾ ਦੂਗੀ? ਕਿੰਨਾ ਕਰਕੇ ਦੇ ਦਾਂਗੇ ਦੁੱਧ?
ਸੋਲਾਂ ਜੀ।
ਆ ਸੋਲਾਂ ਕਿਲੋ ਬਾਈ ਕਹਿੰਦਾ ਤਿਆਰ ਵੀ ਕਰਕੇ ਦੇ ਦਾਂਗੇ, ਜੇ ਕਿਸੇ ਸੱਜਣ ਨੇ ਅੱਜ ਲੈਣੀ ਆ ਤਾਂ ਰੇਟ ਬਾਈ ਉਦਾਂ ਦਾ ਹੋ ਜਾਊਗਾ ਨਾ, ਤਿਆਰੀ ਵਾਲਾ ਰੇਟ ਬਾਈ ਕਹਿੰਦਾ ਉਦਾਂ ਦਾ ਕਰ ਲਾਂਗੇ।
ਹਾਂਜੀ,
ਆ ਜਾ ਲੱਭੀ ਇੱਧਰਲੇ ਬੰਨੇ ਕਰਾ ਦੇ ਚੈੱਕ।
ਜਦੋਂ ਸੋਲਾਂ ਵਾਲਾ ਕਰੂਗੀ ਫਿਰ ਸੋਲਾਂ ਵਾਲਾ ਕਰਾਂਗੇ ਜੀ ਰੇਟ।
ਓਨੀ ਚੌੜੀ ਬਾਡੀ, ਓਨੀ ਚੌੜਾ ਥੱਲਿਓਂ ਆਰਡਰ। ਸੋਲਾਂ ਬਾਈ ਕਹਿੰਦਾ ਤਿਆਰ ਕਰਕੇ ਦੇਣ ਦਾ ਵੀ ਦਮ ਰੱਖਦੇ ਆ ਮੱਝ ਦਾ। ਚਵਾਈ ਦੇ ਮੰਨ ਲੈ ਬਾਈ ਕੋਈ ਸੱਜਣਾ ਵੀ ਹੱਥੇ ਨਾ ਲਾਵੇ ਹਨਾ।
ਬਿਲਕੁਲ ਜੀ, ਪੋਲੀ ਹੈ ਜੀ। ਹਾਂ ਜੀ, ਕੋਈ ਮਾਰਨੀਆਂ ਧਾਰਾਂ ਮਾਰ ਵੀ ਲਓ, ਕੋਈ ਨਹੀਂ, ਆਪਾਂ ਪਰ ਐ ਚਲੋ ਟਾਈਮ ਲੱਗਦਾ ਡੰਗਰ ਜ਼ਿਆਦੇ ਆ।
ਠੀਕ ਠੀਕ ਆ ਗੱਲ।
ਹਾਂ, ਮਾਰਨੀਆਂ ਲਾਸਟ 'ਚ ਮਾਰ ਕੇ ਵੀ ਦਿਖਾ ਦਾਂਗੇ, ਕੋਈ ਨਹੀਂ।
ਆ ਚਵਾਈ ਚਬੂਈ ਦਾ ਬਾਈ ਕਹਿੰਦਾ ਬਾਹਲੀ ਅਸਲ ਆ।
ਬਿਲਕੁਲ ਓਕੇ ਹੈ ਜੀ, ਬੰਬ ਆ ਚਬਾਈ ਦਾ।
ਤੇ ਹੁਣ ਮਾਰ ਲੱਭੀ ਦੋ ਨੰਬਰ ਵਾਲੀ ਤੇ ਕੈਮਰਾ, ਉਹ ਲੇਵਾ ਲੂਵਾ ਇਹਦਾ ਕਰਾ ਚੈੱਕ। ਉਹ ਜਿਵੇਂ ਗਾਵਾਂ ਦਾ ਨਹੀਂ ਹੁੰਦਾ ਫਾੜੀ ਵਾਲਾ ਲੇਵਾ, ਐਦਾਂ ਦਾ ਲੇਵਾ ਚੱਕੀ ਫਿਰਦੀ ਆ।
ਹਾਂਜੀ ਹਾਂਜੀ
ਇਹਦੀ ਹਾਈਟ ਚੰਗੀ ਆ।
ਹਾਂਜੀ, ਹਾਈਟ ਵੀ ਸਾਰੇ ਪਾਸੇ ਤੋਂ ਸਿੰਗੇ ਤੋਂ ਵੀ ਬਰੀਕੀਆਂ ਬਹੁਤ ਆ ਝੋਟੀ ਜੀ।
ਹਾਂ, ਇਹਦੀ ਹਾਈਟ ਚੰਗੀ ਆ, ਚਲਾ ਲੱਭੀ। ਸੂਆ ਬਾਈ ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਹੋ ਗਈ?
ਦੂਸਰਾ ਸੂਈ ਹੈ ਜੀ। ਸੂਈ ਇਹਨੂੰ ਅੱਜ ਅਠਾਰਾਂ ਦਿਨ ਹੋ ਗਏ ਜੀ।
ਮੈਲੇ ਲੱਗ ਗਈ?
ਮੈਲਾ ਮੂਲਾ ਲੱਗ ਗਈ ਹੈ ਜੀ।
ਠੀਕ ਹੈ ਗੱਲ,
ਦੁੱਧ ਕਰ ਗਈ ਜੀ ਪੂਰਾ ਪੰਦਰਾਂ ਲੀਟਰ ਇਸ ਟਾਈਮ ਕੰਡੇ ਵਾਲਾ ਜੀ।
ਪੂਰਾ ਪੰਦਰਾਂ ਕਿਲੋ ਕਹੇ ਫਿਰ ਕੰਡੇ ਵਾਲਾ।
ਹਾਂਜੀ, ਕੰਡੇ ਵਾਲਾ ਜੀ ਪੂਰਾ।
ਹਾਂ, ਕੰਡੇ ਵਾਲਾ ਬਾਈ ਕਹਿੰਦਾ ਪੰਦਰਾਂ ਕਿਲੋ ਕਰ ਗਈ ਇਸ ਟਾਈਮ।
ਹਾਂਜੀ,
ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਕੁਆਲਿਟੀ। ਆਰਡਰ ਦਿਖਾ ਦੀ ਲੱਭੀ ਸਮਾਰ ਕੇ ਓਏ, ਫਾੜੀ ਵਾਲਾ ਇਦਾਂ ਦਾ ਗਾਵਾਂ ਦਾ ਲੇਵਾ ਹੁੰਦਾ ਜਿੱਦਾਂ ਦਾ ਇਹਦਾ ਆਰਡਰ ਆ ਗਿਆ।
ਗਾਵਾਂ ਦਾ ਲੇਬਾ ਹੁੰਦਾ ਜੀ ਜਿੱਦਾਂ ਫਾੜੀ ਵਾਲਾ ਜੀ।
ਚਵਾਈ ਦੀ ਕਿਵੇਂ ਰਹੂਗੀ?
ਚਵਾਈ ਦੀ ਇੱਕ ਨੰਬਰ ਹੈ ਜੀ, ਕੋਈ ਕਿਸੇ ਪਾਸੇ ਕਮੀ ਨਹੀਂ, ਥਾਣੇ ਦੱਸਦੇ ਵੀ। ਹਾਂਜੀ ਹਾਂਜੀ, ਸੌ ਨੰਬਰ ਹੀ ਹੈ ਜੀ।
ਠੀਕ ਆ ਗੱਲ। ਆ ਜਿਵੇਂ ਭਰਾ ਕਹਿੰਦੇ ਨੇ ਸੌ ਨੰਬਰ ਹੀ ਆ, ਆ ਸੌ ਨੰਬਰ ਹੀ ਆ ਗਈ ਚਵਾਈ ਦੀ। ਤੇ ਬਰੀਡਿੰਗ ਦੇ ਮਾਮਲੇ 'ਚ ਬੈਸਟ ਰਹਿਣ ਵਾਲੀਆਂ ਮੱਝਾਂ ਦਿਖਾਈਆਂ ਤੁਹਾਨੂੰ ਦੋਨੇ ਆ।
ਬੈਸਟ ਰਹਿਣ ਵਾਲੀ ਜੀ, ਸਭ ਤੋਂ ਟੌਪ ਦੀ ਮੱਝ ਹੈ ਜੀ।
ਜਿਵੇਂ ਭਰਾ ਕਹਿ ਲਈਏ ਨਾ, ਕਿਸੇ ਸੱਜਣ ਨੇ ਕਹਿ ਲਈਏ ਵੀ ਬੱਚੇ ਲੈਣੇ ਆ, ਬੱਚਿਆਂ ਵਾਸਤੇ ਪੂਰੀ ਬੈਸਟ ਰਹੂਗੀ।
ਹਾਂਜੀ, ਬਹੁਤ ਟੌਪ ਦੇ ਜੀ ਬੱਚੇ ਵੀ।
ਇੱਕ ਤਾਂ ਹੁੰਦੀ ਆ ਓਵਰ ਮੋਟੀ, ਉਹ ਸੀਨ ਨਹੀਂ ਹੈਗਾ,
ਨਾ ਕੋਈ ਜ਼ਿਆਦੀ ਫੈਟ ਆ ਜੀ, ਨਾ ਕੋਈ ਘੱਟ ਫੈਟ ਚ, ਨਾ ਜ਼ਿਆਦੀ ਫੈਟ ਚ, ਫਿੱਟ ਫਿੱਟ ਜੀ ਹੈ ਜੀ, ਬਰਾਬਰ ਜੀ, ਪੂਰੀ ਬਰਾਬਰ ਤੁਲਮੀ ਜੀ।
ਫਿੱਟ ਫਿੱਟ ਆ ਗਈ ਜਮਾ ਪੂਰੀ, ਥਣ ਲੇਵਾ ਪੂਰਾ ਅਸਲ ਰਹੂਗਾ।
ਹਾਂਜੀ
ਇੱਕ ਦੱਸਣਾ ਭੁੱਲ ਗਿਆ ਵੀ ਹਰਿਆਣਾ ਇੱਥੋਂ ਦੋ ਕਿੱਲਿਆਂ ਦੀ ਵਾਹੀ ਹੈ, ਦੋ ਕਿਲੋਮੀਟਰ ਵੀ ਨਹੀਂ ਹੈਗਾ ਪੂਰਾ।
ਹਾਂਜੀ, ਨਹੀਂ ਜੀ, ਦੋ ਕਿੱਲੇ ਜੀ ਆਪਣੇ ਤਾਂ ਸਿਰਫ।
ਆ ਦੋ ਕਿੱਲਿਆਂ ਦੀ ਵਾਹੀ ਆ। ਕਰਾ ਲੱਭੀ ਚੈੱਕ, ਇੱਥੋਂ ਕਰਾ ਓਏ।
ਹਾਂ, ਪੰਦਰਾਂ ਕਿੱਲੋ ਜੀ।
ਕਿੰਨਾ ਤਿਆਰ ਦੱਸਿਆ ਇਹਦੇ ਕੋਲੇ? ਆ ਪੰਦਰਾਂ ਕਿਲੋ ਬਾਈ ਕਹਿੰਦਾ ਹਾਜ਼ਰ ਆ ਗਿਆ। ਤੇ ਲੇਵਾ ਮੈਂ ਕਹੂੰਗਾ ਯਾਰ ਬੈੜਾਂ ਨਾਲ ਦਾ ਆ ਗਿਆ।
ਹਾਂਜੀ ਹਾਂਜੀ,
ਤੇ ਚਵਾਈ ਵਾਲੇ ਮਾਮਲੇ 'ਚ ਤਾਂ ਬਾਈ ਕਹਿੰਦਾ ਕਿਸੇ ਵੀ ਜਾਨਵਰ ਦੇ ਹੱਥ ਲਾਉਣ ਦੀ ਜ਼ਰੂਰਤ ਨਹੀਂ।
ਕੋਈ ਨਹੀਂ ਜੀ, ਕੋਈ ਕਮੀ ਨਹੀਂ ਜੀ ਇਹਦੇ ਪਾਸੇ।
ਜੇ ਕੋਈ ਇਹ ਸੱਜਣ ਦੋਨੇ ਲੈਂਦਾ ਹੋਇਆ ਉਦਾਂ ਦਾ ਕੰਸੈਸ਼ਨ ਕੋਈ ਕਰਦਾ?
ਉਦੋਂ ਦੇ ਇਕੱਠਾ ਹੀ ਕਰ ਲਾਂਗੇ ਜੀ, ਕੋਈ ਨਹੀਂ।
ਠੀਕ ਆ ਗੱਲ। ਤੇ ਹੁਣ ਇਹਦੇ ਫੇਸ ਤੇ ਮਾਰ ਲੱਭੀ ਕੈਮਰਾ, ਇਹਦੇ ਮਾਰ ਫੇਸ ਤੇ ਕੈਮਰਾ, ਟੇਢੇ ਕੱਟ ਚ ਆ ਗਈ।
ਹਾਂਜੀ, ਤੋਰ ਨੀਲੀ ਹੈ ਜੀ, ਦੋਏ ਅੱਖਾਂ ਜੀ ਟੇਢੇ ਕੱਟ ਚ ਆ, ਪੈਰ ਅਗਲੇ ਮਾੜੇ ਮਾੜੇ ਜਿਹੇ ਜੀ, ਪਿੱਛੋਂ ਖੁਰਾਂ ਚ ਵਿਚਾਲਿਓ ਜੇ, ਇਹਦੇ ਪਿਛਲੇ ਹੈਗੇ ਚਿੱਟੇ ਜੀ।
ਠੀਕ ਆ ਗੱਲ। ਬਾਜਨ ਬਹੁਤ ਆ ਨਾ।
ਵਜਨ ਕੀ ਵਜਨ ਤਾਂ ਜੀ ਇਕੱਲੀ ਪਿਕਅਪ ਚ ਆਊਗੀ ਜੀ।
ਆ ਬਾਜਨ ਆ ਗਿਆ ਫੁੱਲ। ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਸੱਤ ਮਹੀਨਿਆਂ ਦੀ ਹੋ ਗਈ ਜੀ।
ਸੱਤ ਮਹੀਨਿਆਂ ਦੀ ਗੱਭਣ।
ਹਾਂਜੀ, ਆਹ ਤਿੰਨ ਤਰੀਕ ਨੂੰ, ਤਿੰਨ ਤਰੀਕ ਨੂੰ ਪੂਰੇ ਸੱਤ ਮਹੀਨੇ ਦੀ ਹੋ ਜਾਊਗੀ ਜੀ।
ਠੀਕ ਆ ਗੱਲ। ਆ ਤਿੰਨ ਤਰੀਕ ਨੂੰ ਬਾਈ ਕਹਿੰਦਾ ਪੂਰੇ ਸੱਤਾਂ ਦੀ ਹੋ ਗਈ, ਦੁੱਧੋਂ ਡਰਾਈ ਕਰਤੀ।
ਹਾਂਜੀ, ਦੁੱਧੋਂ ਛੱਡਤੀ।
ਤਾਜੀ ਦਾ ਕਿੰਨਾ ਕੁ ਰਿਕਾਰਡ ਆ ਜੀ ਇਹਦਾ?
ਇਹਦੇ ਥੱਲੇ ਸੋਲਾਂ ਕਿੱਲੋ ਹੈਗਾ ਜੀ ਤਾਜੀ ਤਾਜੀ ਦਾ।
ਸੋਲਾਂ ਕਿਲੋ ਤਾਜੀ ਦਾ ਮਿਲਕ ਰਿਕਾਰਡ। ਸੂਆ ਕਿਹੜਾ ਸੂੰਦੀ ਅੱਗੇ?
ਹਾਂਜੀ ਹਾਂਜੀ, ਅੱਗੇ ਤੀਸਰਾ ਸੂਗੀ ਜੀ ਹੁਣ।
ਤੀਸਰਾ ਸੂਆ।
ਹਾਂਜੀ, ਤੁਰਦੀ ਪੂਰਾ ਮੱਲ ਹੈ ਜੀ ਪੂਰੀ, ਹਾਥੀ ਵਰਗੇ।
ਤੁਰਦੀ ਦਾ ਐ ਮਤਲਬ ਹਾਥੀ ਜੂ ਝੂਲ ਝੂਲ ਕੇ ਤੁਰਦਾ, ਜਿਵੇਂ ਕਹਿੰਦੇ ਨੇ ਗੱਗੂ ਗੱਲ ਤੁਰਦਾ ਝੂਲ ਝੂਲ ਕੇ, ਜਾ ਕਹਿ ਲਈਏ ਹਾਥੀ ਤੁਰਦਾ ਝੂਲ ਝੂਲ ਕੇ ਨਾ, ਉਹ ਸਿਸਟਮ ਆ।
ਹਾਂਜੀ ਹਾਂਜੀ
ਇੱਥੋਂ ਦਿਖਾਈ ਲੱਭੀ ਉਹ ਕਿਵੇਂ ਤੁਰਦੀ ਆ ਟਕਾ ਨਾਲ ਜਮਾ ਹਨਾ।
ਹਾਂਜੀ, ਇਹ ਟਕਾਈ ਨਾਲ ਪੈਰ ਧਰਦੀ ਹੈ ਬਿਲਕੁਲ।
ਚਵਾਈ ਦੀ ਕਿਵੇਂ ਆ ਬਾਈ?
ਉਹ ਰੂੰ ਆ ਜੀ, ਬਿਲਕੁਲ ਉਹ ਪੋਲੀ ਹੈ, ਜਿੱਦਾਂ ਮਰਜ਼ੀ ਕੋਈ ਗਾਰੰਟੀ ਲੈ ਜੇ ਥਾਣਾ ਦੀ, ਗਾਰੰਟੀ ਦੇ ਕੇ ਮੈਂ ਤੋਰਾਂਗੇ ਜੀ।
ਥਾਂ ਥਣਾ ਦੀ ਗਾਰੰਟੀ ਦੇ ਦਾਂਗੇ ਭਾਰ ਬੋਝ ਦੀ।
ਕਿਸੇ ਤਰ੍ਹਾਂ ਦੇ ਵੀ ਆਪਣਾ ਗਾਰੰਟੀ ਹੈ ਜੀ।
ਠੀਕ ਹੈ ਗੱਲ। ਉਰਲੇ ਬੰਨੇ ਆ ਜਾ ਲੱਭੀ, ਸਾਈਡ ਤੋਂ ਦਿਖਾ ਦੇ, ਸਾਈਡ ਤੋਂ ਸਾਈਡ ਤੋਂ।
ਕੋਈ ਪਿੱਛਾ ਦਿਖਾ ਜੇ ਜੀ ਝੋਟੀ, ਐਤਕੀ ਸੂਆ ਗਈ, ਅਗਲੇ ਸੂਆ ਵੀ ਪਿੱਛਾ ਦਿਖਾ ਜੇ, ਆਪਣੀ ਗਾਰੰਟੀ ਹੈ ਜੀ।
ਇਹ ਠੀਕ ਹੈ ਗੱਲ। ਬਾਈ ਕਹਿੰਦਾ ਪਿੱਛੇ ਪੁੱਛੇ ਵਾਲੀ ਭਾਰ ਭੂਰ ਵਾਲੀ ਨਾ
ਆ ਕੋਈ ਜੋ ਮਰਜ਼ੀ ਇਹਨੂੰ ਗੁੜ ਪਾ ਲਓ, ਜੋ ਮਰਜ਼ੀ ਪਾ ਲਓ ਜੀ, ਕੋਈ ਮਤਲਬ ਹੀ ਨਹੀਂ ਕਿਸੇ ਤਰ੍ਹਾਂ ਦੀ।
ਆ, ਇਹਨੇ ਪਿੱਛਾ ਪੁੱਛਾ ਨਹੀਂ ਮਾਰਨਾ ਬਾਈ ਕਹਿੰਦਾ।
ਜਿਹਨੇ ਮਾਰਨਾ ਨਹੀਂ ਉਹਨੇ ਮਾਰਨਾ ਨਹੀਂ, ਗੁੜ ਪਾਇਆ ਮਾਰਦੀ ਨਹੀਂ ਕੋਈ ਕਿਸੇ।
ਇਹ ਇੱਥੋਂ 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 ਦਿਖਾ ਦੇ।
ਹਾਂ
ਇਹ ਬਾਈ ਕਹਿੰਦਾ ਤਿੰਨ ਤਰੀਕ ਨੂੰ ਪੂਰੇ ਸੱਤ ਦੀ ਗੱਭਣ ਹੋ ਜੂ।
ਹਾਂਜੀ, ਪੂਰੇ ਸੱਤ ਦੇ ਮੇਰੀ ਹੋ ਜੂਗੀ।
ਤੇ ਮਿਲਕ ਰਿਕਾਰਡ ਕਿੰਨਾ ਦੱਸਿਆ ਬਾਈ ਇਹਦਾ?
ਸੋਲਾਂ ਕਿੱਲੋ ਹੈ ਜੀ ਦੂਸਰੇ ਸੂਏ ਦਾ, ਤੀਜੇ ਸੂੰਦੀ ਹੈ ਜੀ।
ਸੋਲਾਂ ਕਿਲੋ ਦਾ ਮਿਲਕ ਰਿਕਾਰਡ ਆ। ਦੂਜੇ ਸੂਏ, ਤੀਜੇ ਸੂੰਦੀ ਆ ਵੀ ਕਰ ਸਕਦੀ ਆ ਸਤਾਰਾਂ ਅਠਾਰਾਂ।
ਵੇਖੋ ਜੀ, ਅਸੀਂ ਤਾਂ ਕਹਿੰਦੇ ਵੀਹ ਕਰਨਾ ਚਾਹੀਦਾ, ਜਿੱਦਾਂ ਸਾਂਭ ਸੁੰਭ ਕਰੀ ਹੈ ਵੀਹ ਕਰਨਾ ਚਾਹੀਦਾ, ਸਾਂਭ ਬਹੁਤ ਹੋਈ ਹੈ ਝੋਟੀ ਦੀ।
ਆ ਇਸ ਵਾਰੀ ਤਾਂ ਕਹੂੰਗਾ ਸਾਂਭ ਸੂੰਭ ਵਾਲੀ ਲੱਭੀ। ਇਹ ਚੜਾਈ ਦਿਖਾ ਦੇ ਉਰੋਂ, ਇਹ ਇੰਨੀ ਚੜਾਈ ਆ ਗਈ ਪੂਰੀ, ਇਹ ਮੰਨ ਲਓ ਦੋ ਢਾਈ ਫੁੱਟ ਚੌੜੀ ਹੋਊਗੀ ਉੱਤੋਂ।
ਭਾਈ ਦੇਖੋ ਜੀ, ਦੇਖ ਲੈ ਕਿੰਨੀ ਚੜਾਈ ਹੈ ਜੀ। ਹਰ ਕੱਦ ਕੱਦ ਦੇਖੋ ਜੀ, ਲਾਗੇ ਖਲੋ ਕੇ ਪੰਜ ਫੁੱਟ ਦੇ ਲਾਗੇ ਹਾਈਟ ਆ ਜੀ।
ਕੱਦ ਕਾਠ ਐਨ ਬਾਜ ਨਾਲ ਹੀ ਆ ਗਈ, ਛੋਟੀ ਨਾ ਕੋਈ ਸੱਜਣ ਮੰਨ ਲੇ।
ਹਾਂਜੀ, ਇਹਦਾ ਥੱਲੇ ਦਿਖਣੇ ਡਿਆ ਜੀ, ਥੱਲੇ ਗੁਲਜੱਟਾਂ ਜੀਆਂ ਦੇਖੋ ਜੀ ਕਿੰਨੀਆਂ ਚੌੜੀਆਂ ਜਾਂ ਦੇਖੋ, ਚੱਡਾ ਤਾਰੂ ਵੀ ਬਹੁਤ ਚੌੜਾ ਤਾਰੂ।
ਤੇ ਇੱਕ ਠੀਕ ਹੈ ਗੱਲ ਆ, ਲੇਵਾ ਬਾਈ ਕਹਿੰਦਾ ਬੜਾ ਕਮਾਲ ਦਾ ਬਣਾਊਗੀ।
ਹਾਂ ਜੀ, ਬਹੁਤ ਤਾਰਦੀ, ਪਿੱਛੇ ਨੂੰ ਕੱਢਦੀ ਆ ਜੀ ਲੇਵਾ ਵੀ ਸਾਰਾ।
ਤੇ ਇੱਕ ਤੁਹਾਨੂੰ ਫਿਰ ਆ ਯੂਨੀਕ ਜੀ ਆਈਟਮ ਦਿਖਾ ਦਿੰਦੇ, ਬਾਈ ਕੋਲ ਇੱਕ ਅੱਧਾ ਤਾਂ ਆਈਟਮ ਹੁੰਦੀ ਆ ਨਾ ਅਲੱਗ ਦੀ ਥੋੜੀ ਜਿਹੀ ਹਰੇਕ ਵਾਰੀ,
ਹਾਂ ਜੀ, ਵੱਖਰੀ ਇੱਕ ਐਡੀ ਆਈਟਮ ਤਾਂ ਜ਼ਰੂਰ ਲਿਆਈ ਦੀ ਹੈ ਜੀ, ਜਾਂ ਬੂਰੀ ਹੋਵੇ ਜਾਂ ਕੋਈ ਨੀਲੀ ਰਾਵੀ ਜਾਂ ਮੀਣੀ ਜੀ ਕੋਈ ਕੁਛ ਜੀ।
ਕਦੇ ਕਦੇ ਹੁੰਦੀ ਆ ਬੂਰੀ ਬੂਰੀ ਮੀਣੀ, ਕਦੇ ਨੀਲੀ, ਕਦੇ ਯਾਰ ਐਦਾਂ ਦੀ। ਆਹ ਤਾਂ ਅੰਗਰੇਜ਼ਣ ਮੈਂ ਦਿਖਾ ਦਾਂਗੇ ਤੈਨੂੰ, ਅੰਗਰੇਜ਼ਣ ਸਿੰਘ ਵੀ ਚਿੱਟੇ ਲਈ ਫਿਰਦਾ ਓਏ, ਸਿੰਘ ਵੀ ਲਿਆ ਲਿਆ ਲਿਆ, ਸਿੰਘ ਵੀ ਚਿੱਟੇ ਲਈ ਫਿਰਦਾ ਤੇ ਮੱਝ ਵੀ ਅੱਧੀ ਤੋਂ ਵੱਧ ਚਿੱਟੀ ਲਈ ਫਿਰਦਾ।
ਦੇਖੋ ਜੀ ਸਿੰਘ ਵੀ ਵੇਖੋ ਇਹਦੇ, ਸਿੰਘ ਵੀ ਵੱਖਰੇ ਹੀ ਆ ਜੀ, ਅੱਜ ਤੱਕ ਸਿੰਘ ਨਹੀਂ।
ਬੋਚ ਕੇ ਤੋਰਦੇ ਮੱਲਾ, ਭਾਰ ਭੂਰ ਦਾ ਪੂਰਾ ਹਨਾ।
ਹਾਂ ਜੀ, ਵਜਨ ਕੀ ਵਜਨ ਆ ਜੀ, ਪਹਿਲੇ ਸੂਏ ਆ ਜੀ, ਗਰੰਟੀ ਵਾਲੀ ਆ ਪਹਿਲੇ ਸੂਏ ਦੀ।
ਆ ਪਹਿਲਾਂ ਆ ਗਈ ਓਰੀਜਨਲ ਹਨਾ।
ਪਹਿਲਾ ਸੂਆ ਜੀ, ਰੀਜਨਲ ਪਹਿਲਾ ਸੂਆ ਜੀ।
ਹਾਂ, ਭਲ ਕਦੇ ਇੱਧਰ ਕਰਦੀ ਆ, ਕਦੇ ਇੱਧਰ ਕਰਦੀ ਆ ਨਾ।
ਹਾਂ ਜੀ, ਕਦੇ ਇੱਧਰ ਕਰ ਲੈਂਦੀ, ਕਦੇ ਭਲ ਕਦੇ ਐਨੂੰ ਕਰ ਲੈਂਦੀ ਆ। ਧੁੰਨ ਧੰਨ ਤੇ ਵੀ ਬਹੁਤ ਸੰਭੀ ਹੋਈ ਹੈ ਝੋਟੀ ਜੀ, ਬਹੁਤ ਸੰਭੀ।
ਸਾਮੀ ਸੂਮੀ ਦਾ ਸਾਮੀ ਦਾ ਇਹ ਕਿਸੇ ਸੱਜਣ ਨੇ ਆਏ ਹੋਈ ਆ, ਜਿਵੇਂ ਕਹਿ ਲਈਏ ਵੀ
ਮੈਂ ਕਹਿੰਦਾ ਜੀ ਪੂਰਾ, ਉਹ ਕਹਿੰਦਾ ਸੀ ਵੀ ਛੇ ਸੱਤ ਕਿੱਲੋ ਦਾ ਦੇਸੀ ਘਿਓ ਖਵਾਤਾ ਜੀ ਉਹਨੇ।
ਜਿਵੇਂ ਪਹਿਲਵਾਨ ਸਾਹਮਿਆ ਹੁੰਦਾ।
ਹਾਂ ਜੀ, ਕਹਿੰਦਾ ਜੀ ਛੇ ਸੱਤ ਕਿੱਲੋ ਦਾ ਦੇਸੀ ਘਿਓ ਖਵਾਇਆ, ਉਹ ਤਾਂ ਕਹਿੰਦਾ ਕੁਛ ਪਾਉਣ ਦੀ ਲੋੜ ਨਹੀਂ ਇਹਨੂੰ, ਜੋ ਕੁਛ ਪਾਤਾ ਕਹਿੰਦਾ ਸਭ ਐਂਡ।
ਠੀਕ ਆ ਗੱਲ ਵੀ ਜਿਵੇਂ ਜੇਰ ਜੂਰ ਕਹਿੰਦੇ ਨੇ, ਮਾਰੂਗੀ ਟੋਕਰਾ ਕੱਢ ਕੇ ਪੜਾਕ ਦੇਣੇ।
ਅਰ ਹਾਂ ਜੀ, ਗਿਆਰਾਂ ਤਰੀਕ ਨੂੰ ਅਜੇ ਇਹਦੇ ਦਿਨ ਪੂਰੇ ਹੋਣੇ ਜੀ।
ਗਿਆਰਾਂ ਨੂੰ।
ਹਾਂਜੀ, ਅੱਜ ਦੇਖ ਲਓ ਜੀ ਕਿੰਨੀ ਹੋ ਗਈ, ਚੌਵੀ ਕਿ ਪੱਚੀ ਹੈ ਜੀ।
ਅੱਜ ਕਿੰਨੀ ਤਰੀਕ ਹੋ ਗਈ? ਅੱਜ ਮੇਰਾ ਖਿਆਲ ਆ ਪੱਚੀ ਤਰੀਕ ਦੇ ਲਾਗੇ ਛਾਗੇ ਹੋ ਗਈ।
ਹਾਂ ਜੀ, ਅਗਲੀ ਗਿਆਰਾਂ ਨੂੰ ਦਿਨ ਪੂਰੇ ਹੈ ਜੀ ਇਹਦੇ।
ਠੀਕ ਆ ਗੱਲ, ਅਜੇ ਤਾਂ ਕਈ ਦਿਨ ਪਏ ਨੇ, ਉਦੋਂ ਤੱਕ ਤਾਂ ਉਹੀ ਗੱਲ ਆ, ਪੰਡ ਵਾਲਾ ਕੰਮ ਹੀ ਕਰ ਦੂ।
ਹਾਂਜੀ, ਕੋਈ ਦਿਨ ਪਏ ਜੀ, ਉਦੋਂ ਤੱਕ ਤਾਂ ਲੇਵੇ ਦੀ ਪੰਡ ਤਾਰ ਲੂਗੀ ਜੀ ਪੂਰੀ।
ਇੱਥੇ ਰੋਕ ਲਈ ਲੱਭੂ, ਘੁਮਾ ਲਾ ਘੁਮਾ ਲਾ ਘੁਮਾ ਲਾ।
ਹਾਂਜੀ,
ਉਹ ਮੁੰਡਾ ਹੌਲਾ ਤੋਰਨ ਵਾਲਾ, ਝੋਟੀ ਭਾਰੀ ਆ, ਝੋਟੀ ਭਾਰੀ ਆ।
ਝੋਟੀ ਬਹੁਤ। ਅਰ ਦੇਖੋ ਜੀ ਥੱਲੇ ਇਹਦੇ ਚੱਡੇ ਦੀ ਜਿਹੜੀ ਉਹ ਆ ਢਿੱਲਪਣ ਦੇਖੋ ਜੀ ਕਿੰਨਾ ਇਹਦਾ, ਬਹੁਤ ਜ਼ਿਆਦਾ ਢਿੱਲਾਪਨ ਆ।
ਆ ਹੁਈ ਹੁਈ ਸਾਈਡ ਨੂੰ। ਠੀਕ ਆ ਗੱਲ, ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ। ਆ ਆ ਲਿਆਂਦੀ ਆ ਆਈਟਮ ਕੱਢ ਕੇ, ਪਹਿਲਣ ਕੱਟੀ ਆ, ਬਾਹਲੀ ਅਸਲ ਆ ਨਾ।
ਹਾਂਜੀ ਹਾਂਜੀ, ਬਹੁਤ ਟੌਪ ਦੀ ਚੀਜ਼ ਹੈ ਜੀ, ਕੋਈ ਹੈ ਹੀ ਨਹੀਂ ਜੀ ਕੋਈ ਮੁਕਾਬਲਾ ਕਿਸੇ ਚੀਜ਼।
ਇਹ ਇੱਥੋਂ ਲਾ ਕੇ ਅੰਗਰੇਜ਼ਣੇ ਆ ਗਈ ਬਈ, ਇਹ ਤਾਂ ਅੰਗਰੇਜ਼ਣੇ ਆ ਗਈ।
ਹਾਂਜੀ,
ਲੈ ਚਲੇ ਇੱਧਰਲੇ ਬੰਨੇ। ਕਿੰਨਾ ਕੁ ਮਿਲਕ ਰਿਕਾਰਡ ਦੱਸਿਆ ਜੀ ਮਾਂ ਦਾ?
ਮਾਂ ਦੇ ਥੱਲੇ ਹੈਗਾ ਜੀ ਸਤਾਰਾਂ ਕਿੱਲੋ ਦੁੱਧ ਦੇ ਥੱਲੇ, ਉਹਦੇ ਕੋਲ ਹੀ ਸੀ ਜੀ ਮਾਂ ਤਾਂ।
ਸਤਾਰਾਂ ਕਿੱਲੋ ਬੰਦੇ ਕਮਾ ਕੇ। ਠੀਕ ਆ ਗੱਲ।
ਹਾਂਜੀ
ਉਹ ਮਾਂ ਬਾਈ ਕਹਿੰਦਾ ਇਹਦੀ ਸੱਜਣ ਦੇ ਲਵੀ ਆ।
ਹਾਂਜੀ,
ਕਮਾਲਾ ਕਮਾਲਾ ਕਮਾਲਾ, ਇੱਥੋਂ ਘੁਮਾ ਕੇ ਬੰਦੇ। ਠੰਡੀ ਬਹੁਤ ਆ ਸੁਭਾਅ ਦੀ ਹੈ ਨਾ।
ਬਹੁਤ ਠੰਡੀ ਹੈ ਜੀ, ਕੋਈ ਐ ਨਹੀਂ ਜੀ, ਇਹਦਾ ਜਾਨਵਰ ਹੀ ਠੰਡੇ ਹੈ ਜੀ ਸਾਰਾ ਨੀਲੀ ਦਾ।
ਸਿੰਘ ਵੀ ਵਾਈਟ ਆ ਗਿਆ ਨਾ।
ਹਾਂਜੀ, ਬਿਲਕੁਲੋਂ ਵਾਈਟ ਔਰ ਛੋਟਾ ਜੀ ਬਿਲਕੁਲੋਂ ਸਿੰਘ ਵੀ।
ਠੀਕ ਆ, ਸਿੰਘ ਆ ਗਿਆ ਵਾਈਟ।
ਹਾਂਜੀ, ਮਸਾਂ ਜ਼ੋਰ ਲਾ ਕੇ ਉਂਗਲ ਪੈਂਦੀ, ਗੂਠਾ ਪਾ ਲੋ ਲਾ ਬਸ ਇੰਨਾ ਕੁ ਹੁੰਦਾ।
ਇੱਥੋਂ ਲੱਭੇ ਦਿਖਾ ਦੇ ਓਏ, ਲੈ ਲੇਵੇ ਦਿਖਾ ਦੇ ਥੱਲਿਓਂ, ਲੇਵੇ ਦੀ ਬਣਤਰ ਤੇ ਬਾਕੀ ਥਣ ਥੁਣ ਬੜਾ ਅਸਲ ਲੱਗਿਆ ਨਾ, ਐਨ ਲੱਗਿਆ ਜਮਾ ਅਸਲ ਥਣ ਜਿਹੜਾ ਕਹਿੰਦੇ ਵੀ ਚੂ ਚੂ ਨਹੀਂ ਸਕਦਾ।
ਹਾਂਜੀ, ਢਿੱਲਾਂ ਢੁੱਲਾਂ ਬਹੁਤ ਆ ਜੀ। ਹਾਂਜੀ, ਪੂਰੀ ਟੌਪ ਦੀ ਚੀਜ਼ ਹੈ। ਹਾਂਜੀ,
ਤੇ ਹੁਣ ਉਰਲੇ ਬੰਨਿਓ ਕਰਾ ਦੇ ਚੈੱਕ। ਇੱਥੋਂ ਕੰਮ ਲੰਬਾ ਹੋ ਜੂ, ਜੀ ਤਾਂ ਕਰਦਾ ਇਹਦੀ ਖੜਾ ਕੇ ਰੱਖੀਏ ਕੈਮਰਾ, ਜਿਵੇਂ ਪੂਰੇ ਪੂਰੇ ਕਹਿ ਲਈਏ ਵਿਆਹ 'ਚ ਦੂਲ੍ਹਾ ਤੇ ਦੁਲਹਨ ਤੇ ਹੁੰਦਾ ਮੇਨ ਫੋਕਸ, ਉਹ ਕੰਮ ਹੀ ਆ ਸਾਰੀ ਵੀਡੀਓ ਜੇ ਤੇ।
ਕੈਮਰਾ ਇਸੇ ਤੇ ਲਾਈ ਰੱਖੀ ਹੈ। ਹਾਂਜੀ, ਉਹ ਕੰਮ ਹੈ ਜੀ ਇਹਦਾ। ਹਾਂਜੀ
ਤੇ ਹੁਣ ਮਾਰਦੇ ਲੱਭੀ ਇਹਨਾਂ ਦੇ ਕੱਟੀਆਂ ਤੇ ਪੰਜ ਨੇ ਹਨਾ।
ਹਾਂਜੀ,
ਜੇ ਕੋਈ ਸੱਜਣ ਪਹਿਲਾਂ ਕੰਮ ਆਪਾਂ ਐਨ ਮੀੜ ਲਈ ਵੀ ਪੰਜੇ ਲੈਂਦਾ ਹੋਇਆ ਉਦਾਂ ਨਾ ਹੋ ਜੂ।
ਉਦਾਂ ਦੇ ਕਰ ਲਾਂਗੇ ਜੀ, ਕੋਈ ਨਹੀਂ ਜੀ ਇਕੱਠੇ।
ਗੱਬਣ ਹੈਗੀ ਕੋਈ ਇਹਨਾਂ 'ਚ ਪੰਜਾਂ 'ਚ?
ਆਹ ਕੱਟੀ ਗੱਬਣ ਹੈ ਜੀ ਇਹ ਜਿਹੜੀ ਜੀ, ਇਹਨੂੰ ਚੈੱਕ ਗੱਬਣ ਨਹੀਂ ਗੀ ਜੀ, ਉਦਾਂ ਗੱਬਣ ਹੋਈ ਹੋਈ ਨੂੰ ਅੱਜ ਇਹਨੂੰ ਹੋ ਗਏ ਜੀ ਮੇਰਾ ਖਿਆਲ ਇੱਕੀ ਬਾਈ ਦਿਨ ਦੇ ਲੱਗੇ ਜੀ।
ਕਿਹੜੀ ਤੋਰਾਂਗੇ? ਹਾਂਜੀ, ਓਕੇ,
ਕੜ ਕੁੜ ਜਿਹਾ ਚਿੱਟਾ ਜਿਹਾ ਕਰ ਗਈ ਆ, ਇਹਨੂੰ ਦਸ ਦਿਨ ਹੋਏ ਆ ਜੀ ਮੀਣੀ ਨੂੰ।
ਆ ਜਾ ਆ ਜਾ ਆ ਜਾ।
ਮੀਣੀ ਕੱਟੀ ਵੀ ਬਹੁਤ ਟੌਪ ਦੀ ਕੱਟੀ ਦਾ ਵੇਖੋ ਜੀ, ਕੋਈ ਵੀ ਆਪਾਂ ਮਾੜੀ ਲਿਆਉਂਦੇ ਹੀ ਨਹੀਂ ਜੀ।
ਠੀਕ ਹੈ ਗੱਲ। ਹਾਂ, ਕੱਟੀ ਇਹ ਸੱਜਣ ਸਪੈਸ਼ਲਿਸਟ ਆ ਕੱਟੀਆਂ ਦਾ, ਜਮਾ ਐਨ ਕੱਟੀਆਂ ਦਾ ਸਪੈਸ਼ਲਿਸਟ ਆ।
ਹਾਂ, ਸਪੈਸ਼ਲਿਸਟ ਆਪਾਂ ਕੱਟੀਆਂ ਦੇ ਤਾਂ ਜੀ ਪੂਰੇ। ਹਾਂਜੀ,
ਇੱਕ ਲੱਭੀ ਤੋਰੀ ਜਾਂਦਾ, ਇੱਕ ਬਣਾਈ ਜਾਂਦਾ ਵੀਡੀਓ, ਦੋ ਬੰਦੇ ਇਕੱਠੇ ਕਰਤੇ ਅੱਜ। ਲੈ ਚੱਲ ਇੱਧਰਲੇ ਬੰਨੇ।
ਦੇਖੋ ਜੀ ਕੱਟੀ ਚੌੜੀ ਕਿੰਨੀ ਆ ਜੀ, ਓਰੀਜਨਲ ਪੂਛ ਆ ਜੀ।
ਲੈ ਚੱਲ ਲੈ ਚੱਲ। ਹਾਂ, ਬਾਡੀ ਬੁੱਡੀ ਆ ਗਿਆ,
ਆਪਾਂ ਇਹ ਨਹੀਂ ਗੱਲ ਕਿਸੇ ਦੀ ਕੱਟੀ ਨਹੀਂ, ਪੂਛ ਛੋਟੀ ਹੈ ਜੀ ਕੱਟੀ ਦੀ, ਜਾਮਣੋਂ ਛੋਟੀ ਹੈ ਜੀ।
ਜਾਮਣ ਨੂੰ ਐਡੀ ਆ। ਠੀਕ ਆ ਗੱਲ।
ਹਾਂ, ਚੁੰਝ ਮਿਲੂਗੀ ਪੂਰੀ ਪੂਛ ਦੀ, ਜਿੱਦਾਂ ਥੱਲੇ ਚੁੰਝ ਹੁੰਦੀ ਹੈ ਜੀ।
ਹਾਂ, ਕੱਦ ਕਾਠ ਸੋਹਣਾ ਹਨਾ।
ਕੱਦ ਕੀ ਜੇ ਇਹਦਾ ਕੱਦ ਕਰੂਗੀ ਜੀ, ਖੀਰੀ ਹੈ ਜੀ, ਖੀਰੀ ਹੈ ਜੀ।
ਦੰਦੋ ਖੀਰੀ ਆ। ਆ ਦੰਦੋ ਖੀਰੀ, ਗੱਬਣ ਇੱਕ ਮਹੀਨੇ ਦੀ ਆ।
ਹਾਂ ਜੀ,
ਗੱਬਣ ਆ ਗਈ ਬਾਈ ਕਹਿੰਦਾ ਇੱਕ ਮਹੀਨੇ ਦੀ। ਹੌਲੀ ਲਿਆ, ਹੌਲੀ ਲਿਆ, ਮਾੜੀ ਜਿਹੀ ਟਕਿਆਈ ਨਾ ਲਿਆ।
ਕੋਈ ਨਾ, ਇਹ ਤਾਂ ਹੋ ਵੀ ਗਈ ਪੰਤਾਲੀ ਪੰਜਾਹ ਦਿਨਾਂ ਦੀ, ਚੈੱਕ ਵੀ ਕਰਾ ਕੇ ਦੇ ਦਾਂਗੇ ਜੀ।
ਠੀਕ ਆ ਗੱਲ। ਇੱਥੋਂ ਲੱਭੀ ਸਾਈਡ ਤੋਂ ਕਰਾ ਦਿਆ ਕਰ ਚੈੱਕ।
ਹਾਂ ਜੀ, ਜਿਹੋ ਜੀ ਚੈੱਕ ਕਰਾ ਕੇ ਦਵਾਂਗੇ, ਚੈੱਕ ਦਾ ਰੇਟ ਲਵਾਂਗੇ।
ਇਹ ਲੈ ਚੱਲ ਲੈ ਚੱਲ। ਹਾਂ, ਚੈੱਕ ਪਾਸ ਵਾਲਾ ਉਦਾਂ ਦਾ ਰੇਟ ਆ ਜੇ ਕਿਸੇ ਨੇ।
ਹਾਂ ਜੀ, ਕਿਉਂ ਆਪਣੇ ਕੋਲ ਦੇਖੋ ਜੀ ਝੋਟੇ ਖੜੇ ਆ, ਝੋਟਿਆਂ ਕੋਲੋਂ ਆਸ ਲੱਗਦੀਆਂ ਜੀ ਸਾਰੀਆਂ ਸਾਰੀਆਂ ਝੋਟਿਆਂ ਕੋਲੋਂ ਗੱਭਣ ਹੁੰਦੀਆਂ ਜੀ।
ਹਾਂ, ਸਾਈ ਵਧਾਈ ਕਰਾਉਣੀ ਆ। ਝੋਟਾ ਵੀ ਇਹ ਸੱਜਣ ਕੋਲੇ ਕਮਾਲ ਦਾ ਹੀ ਆ।
ਇਹ ਬਹੁਤ ਸਿਰੇ ਦਾ ਝੋਟਾ ਜੀ,
ਆ ਝੋਟਾ ਵੀ ਪੂਰਾ ਅਸਲਾ ਰਿਕਾਰਡ ਵਾਲਾ। ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਕੱਟੀ ਤੇ ਤੋਰ ਲਾ ਚੋਬਰਾ ਖੋਲ ਕੇ।
ਗਿਆਰਾਂ ਮਹੀਨੇ ਦੀ ਕੱਟੀ ਹੈ ਜੀ। ਕੱਦ ਦੇਖ ਲਓ।
ਕੁੱਲ ਕੱਦ ਦਾ ਇਹਦੇ ਬਰਾਬਰ ਹੀ ਆ।
ਹਾਂਜੀ, ਕੁੱਲ ਗਿਆਰਾਂ ਮਹੀਨੇ ਦੀ, ਕੱਦ ਬਰਾਬਰ ਆ, ਗਿਆਰਾਂ ਮਹੀਨੇ ਦੀ ਗਰੰਟੀ ਦੀ ਹੈ ਜੀ, ਗਿਆਰਾਂ ਮਹੀਨੇ ਦੀ। ਇਹਦੀ ਮਾਂ ਕੋਲ ਵੀ ਬੰਦੇ ਨੂੰ ਲੈ ਚੱਲਾਂਗੇ ਜਿਹੜਾ ਬੰਦਾ ਲਊਗਾ।
ਠੀਕ ਆ ਗੱਲ, ਠੀਕ ਆ ਜੀ,
ਗਿਆਰਾਂ ਮਹੀਨੇ ਦੀ ਕੱਟੀ ਆ, ਚੁੰਗਦੀ ਹੀ ਜਿੱਦਣ ਆਪਾਂ ਲੈ ਕੇ ਆਏ ਆ, ਗੋਡਣੀਆਂ ਲਾ ਕੇ ਚੁੰਗਦੀ ਹੀ ਇਹ।
ਠੀਕ ਆ ਗੱਲ। ਚੁੰਗਦੀ ਚੁੰਗਦੀ ਲਿਆਂਦੀ ਆ ਹਟਾ ਕੇ।
ਹਾਂ, ਚੁੰਗਦੀ ਲਿਆਏ ਸੀ, ਜੀ ਨਹੀਂ ਲਾਇਆ ਕੱਟੀ ਨੇ ਬਹੁਤ ਦਿਨ ਆ ਕੇ।
ਠੀਕ ਆ ਗੱਲ,
ਅਜੇ ਵੀ ਅਲਕ ਬਹੁਤ ਕਰਦੀ ਆ, ਮੂਰੀ ਨਹੀਂ ਪਾਈ ਉਹਨਾਂ ਨੇ ਤੇ ਉਹਦਾ ਕਰਕੇ ਅਲਕ ਕਰਦੀ ਆ ਬਹੁਤ ਮੂਰੀ ਤੋਂ।
ਠੀਕ ਆ ਗੱਲ। ਵੱਡੀ ਦਾ ਫਿਰ ਬਹੁਤ ਹੋ ਜੂ ਜਿਹੜੇ ਹਿਸਾਬ ਨਾਲ ਗਿਆਰਾਂ ਮਹੀਨਿਆਂ ਦੀ ਹੈ ਆ।
ਬਹੁਤ ਵੱਡੀ ਹੋਊਗੀ ਜੀ, ਇਹਦਾ ਕੱਦ, ਲੱਤਾਂ ਤਾਂ ਦੇਖੋ ਜੀ, ਊਠਣੀ ਵਰਗੀਆਂ ਲੱਤਾਂ ਨੇ ਇਹਦੀ,
ਜਿਹੜੇ ਹਿਸਾਬ ਨਾਲ ਗਿਆਰਾਂ ਮਹੀਨਿਆਂ ਦੀ ਉਮਰ ਆ, ਫੁੱਲ ਵੱਡਾ ਕੱਦ ਕਰ ਜੂ, ਰਿਕਾਰਡ ਵਾਲਾ ਕੱਦ ਕਰ ਜੂਗੀ ਬਾਈ ਆ, ਜਿਹੜੇ ਹਿਸਾਬ ਨਾਲ ਲੱਗਦੀ ਹੈ ਨਾ।
ਫੁੱਲ ਵੱਡਾ ਕੱਦ। ਹਾਂ ਜੀ, ਪੂਰਾ ਜੀ। ਅਠਾਰਾਂ ਕਿਲੋ ਇਹਦੀ ਮਾਂ ਦਾ ਰਿਕਾਰਡ ਦੁੱਧ ਦਾ।
ਠੀਕ ਹੈ। ਇਹਦੀ
ਹੁਣ ਇਸ ਟਾਈਮ ਵੀ ਸੱਤ ਕਿਲੋ ਦੁੱਧ ਹੈਗਾ ਉਹਦੇ ਥੱਲੇ, ਅੱਠ ਮਹੀਨੇ ਦੀ ਗੱਭਣ ਥੱਲੇ
ਅੱਠ ਮਹੀਨਿਆਂ ਦੀ ਗੱਭਣ ਥੱਲੇ ਸੱਤ ਕਿਲੋ ਹੁਣ ਵੀ ਹਾਜ਼ਰ।
ਸੱਤ ਕਿਲੋ ਦੁੱਧ। ਹਾਂ ਜੀ, ਹਾਜ਼ਰੀ ਗਿਆਰਾਂ ਮਹੀਨਿਆਂ ਦੀ ਜੀ ਕੁੱਲ।
ਇਹ ਕੱਟੀ ਆਪ ਗਿਆਰਾਂ ਮਹੀਨਿਆਂ ਦੀ। ਠੀਕ ਹੈ ਗੱਲ।
ਹਾਂਜੀ,
ਲੈ ਚੱਲ ਲੈ ਚੱਲ ਲੱਭੂ ਘੁਮਾ ਕੇ ਯਾਰ। ਕੱਟੀ ਦਾ ਬਾਹਲੀ ਅਸਲ ਆ, ਮੂਹਰੇ ਹੁੱਡ ਹੱਡ ਜਾਂ ਜਮੀ ਨਹੀਂ ਹੈਗਾ ਨਾ,
ਬਹੁਤ ਟੌਪ ਦਾ ਜੀ, ਜਮੇ ਪਤਲਾ ਕਾਗਜ਼ ਵਰਗੀ ਹੈ ਜੀ।
ਬਿਲਕੁਲ ਪਤਲੀ ਆ ਗਈ, ਬਰੀਕ ਪੂੰਛ ਹੈਗਾ।
ਹਾਂਜੀ,
ਮਾਰਨਾ ਯਾਰ, ਮਾਰਨਾ ਮਾਰਨਾ, ਇਹ ਤਾਂ ਸਾਂਭਣ ਵਾਲੀਆਂ ਚੀਜ਼ਾਂ ਨੇ, ਮਾਰਨ ਵਾਲੀਆਂ ਥੋੜੀ ਨੇ।
ਇਹ ਤਾਂ ਇੰਪੋਰਟਡ ਚੀਜ਼ਾਂ।
ਆ ਇਹ ਆ ਗਈ ਦੋ ਨੰਬਰ ਵਾਲੀ ਕੱਟੀ ਤੇ ਹੁਣ ਮਾਰਦੇ ਤਿੰਨ ਵਾਲੀ ਤੇ ਇਹ ਆ ਗਈ ਮੀਣੀ,
ਮੀਣੀ ਕੱਟੀ ਹੈ ਜੀ, ਅੱਗੇ ਆ ਗਈ। ਹਾਂਜੀ, ਦਸ ਦਿਨਾਂ ਦੀ ਗੱਭਣ ਆ ਜੀ, ਖੀਰੀ ਕੱਟੀ ਹੈ, ਦੰਦੋਂ ਖੀਰੀ, ਸਾਰਾ ਮਾਲ ਹੀ ਖੀਰਾ ਜੀ।
ਦੰਦੋ ਖੀਰੀ, ਸਾਰੀ ਖੀਰੀਆਂ ਨੇ। ਠੀਕ ਹੈ ਗੱਲ,
ਆਪਾਂ ਇਹ ਸਭ ਤੋਂ ਵੱਡੀ ਖੱਟੀ, ਬਾਕੀ ਦੇ ਸਾਰੀਆਂ ਛੋਟੀਆਂ, ਬਾਕੀ ਸਾਰੀਆਂ ਖੀਰੀਆਂ ਹੀ ਕੱਟੀ, ਕੋਈ ਵੀ ਨਹੀਂ ਦੰਦ ਤੋੜਿਆ ਜੀ ਕਿਸੇ ਨੇ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ। ਲੈ ਆ ਲੈ ਆ ਲੈ ਆ ਲੈ ਆ।
ਔਰ ਦੋਏ ਸਿੰਗ ਹਲਾ ਕੇ ਦੇਖ ਜੀ, ਜਮਾ ਦੋਵੇਂ ਬਹੁਤ ਜ਼ਿਆਦਾ ਜੀ, ਥੋੜੇ ਨਹੀਂ, ਬਹੁਤ ਜ਼ਿਆਦਾ ਹਿਲਦੇ ਜੀ।
ਦੋਨੇ ਹਲਦੇ ਆ। ਠੀਕ ਆ ਬਾਬਾ, ਕੋਈ ਨਹੀਂ, ਕਹੇ ਤਾਂ ਕਹੇ ਤਾਂ ਤਾਂ ਹਲਦੇ ਹੋਣਗੇ, ਕੋਈ ਚੱਕਰ ਨਹੀਂ।
ਆਉਂਦੀ ਆ ਕੱਟੀ ਤੇ ਪਰ ਬਹੁਤ ਜ਼ਿਆਦਾ ਹਿਲਦੇ ਆ ਜੀ, ਥੋੜੇ ਨਹੀਂ।
ਦੰਦੋ ਖੀਰੀ, ਕਿੰਨੇ ਦਿਨ ਦੀ ਗੱਭਣ ਦੱਸਿਆ?
ਇਹ ਦਸ ਕੁ ਦਿਨਾਂ ਦੀ ਹੈ ਜੀ ਅਜੇ।
ਦਸ ਦਿਨ ਦੀ।
ਹਾਂਜੀ,
ਘੁਮਾ ਲਿਆ ਲੱਭੂ ਇੱਥੋਂ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ।
ਪਿੱਠ ਪੁੜੇ ਦੀਆਂ ਜੀ, ਥਣਾਂ ਦੀਆਂ, ਕੋਈ ਵੀ ਥਣ ਨਹੀਂ, ਕੋਈ ਫਾੜ ਫੂਟ ਛਾਟ ਮਿਲੂਗੀ ਕਿਸੇ ਦੀ ਵੀ, ਬਿਲਕੁਲ ਸਿੰਗਲ ਚਾਰੇ ਥਣ ਮਿਲਣਗੇ।
ਠੀਕ ਆ। ਥਣ ਸਿੰਗਲ ਚਾਰ ਮਿਲਣਗੇ ਤੇ ਲੰਬਾਈ ਫੁੱਲ ਮਿਲੂਗੀ।
ਹਾਂਜੀ, ਲੱਭੂ ਇਹਦੇ ਨਾ ਬੂਥੀ ਤੇ ਮਾਰ ਕੈਮਰਾ, ਦੇਖੋ ਜੀ ਬੂਥੀ ਦਿਖਾਇਓ ਇਹਦੀ, ਸਭ ਤੋਂ ਟੌਪ ਦੀ ਆ ਜੀ, ਬਿਲਕੁਲ ਜਿਵੇਂ ਕਲਮ ਹੁੰਦੀ ਹੈ ਜੀ ਐਂ ਆ।
ਇਹ ਘੁਮਾ ਲਿਆ ਘੁਮਾ ਲਿਆ ਘੁਮਾ ਲਿਆ ਘੁਮਾ ਲਿਆ। ਠੀਕ ਆ ਗੱਲ।
ਦੇਖੋ ਜੀ ਬੂਥੀ ਜਿਵੇਂ ਤਿੱਖੀ ਬਿਲਕੁਲ ਕਲਮ ਵਰਗੀ।
ਇਹ ਇਹ ਇੱਥੋਂ ਇੱਥੋਂ ਕਰਾ।
ਹਰ ਸਿੰਗ ਦੇਖੋ ਜੀ ਦੋਏ ਆ ਦੇ,
ਠੀਕ ਆ। ਹਾਂ, ਡੱਕ ਡੱਕ ਹਿਲਦੇ ਆ, ਤਸੱਲੀ ਆ ਪੂਰੀ।
ਬਹੁਤ ਜ਼ਿਆਦਾ ਹਿਲਦੇ ਜੀ, ਥੋੜੇ ਨਹੀਂ ਜੀ।
ਬੰਦੇ ਘੁਮਾ ਕੇ ਚੋਬਰਾ, ਬੰਦੇ ਬੰਦੇ।
ਹਾਂਜੀ, ਜਮਾ ਇੰਚ ਇੰਚ ਦੇ ਦੋ ਦੋ ਇੰਚ ਦਾ ਸਿੰਗ ਰਹੂਗਾ ਜੀ ਬਸ ਜਿੱਥੇ ਹੈਗਾ, ਕਿਉਂਕਿ ਜਿਹੜਾ ਹਿਲਦਾ ਸਿੰਗ ਇੰਨਾ ਜੀ ਵੱਧਦਾ ਨਹੀਂ ਫਿਰ ਇਹ।
ਠੀਕ ਆ ਗੱਲ ਵੀ, ਠੀਕ ਆ ਗੱਲ। ਤਿਲਕਣ ਆ ਤੇਰੇ ਫਰਸ਼ ਤੇ, ਤਿਲਕਣ ਆ ਥੋੜੀ, ਗਿੱਲਾ ਗੁੱਲਾ ਹੋ ਜਾਣਾ ਥੱਲੋਂ।
ਹਾਂਜੀ, ਉਹਦਾ ਫਰਕ ਜਾਂ ਥੋੜਾ ਜਿਹਾ ਨਹੀਂ, ਇਹਦੇ ਗਿੱਲਾ ਆ ਜਾਂਦੀ ਜੇ ਧੋ ਕੇ ਟੇਹੀ।
ਤੇ ਥਣ ਬਾਈ ਸਿੰਗਲ ਚਾਰ ਹੀ ਰਹਿਣਗੇ?
ਠੀਕ ਹੈ। ਸਾਰੇ ਚਾਰ ਜੀ, ਕਿਸੇ ਤੇ ਵੀ ਇਹ ਤਾਂ ਲਾਂਭਾ ਨਹੀਂ ਮਿਲੂਗਾ ਕਿਸੇ ਚੋਂ ਵੀ ਜਾਨਵਰ ਚ।
ਠੀਕ ਆ ਗੱਲ।
ਹਾਂਜੀ, ਚਾਰ ਹੀ ਮਿਲਣਗੇ ਜੀ ਬਸ।
ਲਾ ਕੱਟੀਆਂ ਤੁਹਾਨੂੰ ਦੋਨੇ ਤੋਰ ਕੇ ਦਿਖਾ ਦਾਂਗੇ, ਜੋੜੇ ਹੀ ਬਣਾ ਦਾਂਗੇ, ਕਿਸੇ ਸੱਜਣ ਨੇ ਜੋੜੇ ਹੀ ਲੈਣਾ।
ਹਾਂ ਜੀ, ਜੋੜਾ ਜੀ, ਕੱਟੀਆਂ ਬਹੁਤ ਸੋਹਣੀਆਂ ਇਹ ਦੋਏ ਜੀ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇਹ ਇੱਕ ਤਾਂ ਜੀ ਵੱਡੀ ਕੱਟੀ ਤਾਂ ਹੋਈ ਹੈ ਜੀ ਗਿਆਰਾਂ ਮਹੀਨਿਆਂ ਦੀ, ਦੂਸਰੀ ਅੱਠਾਂ ਮਹੀਨਿਆਂ ਦੀ ਹੈ।
ਓਕੇ। ਉਹ ਗਿਆਰਾਂ ਦੀ, ਛੋਟੀ ਆ ਗਈ ਅੱਠਾਂ ਮਹੀਨਿਆਂ ਦੀ।
ਅੱਠਾਂ ਮਹੀਨਿਆਂ ਦੀ ਹੈ, ਹਾਂਜੀ।
ਉਹ ਕੋਈ ਨਹੀਂ, ਕੋਈ ਨਹੀਂ, ਬੋਚ ਕੇ ਲਿਆ।
ਅਰੇ ਨਹੀਂ, ਕੱਟੀਆਂ ਨੂੰ ਮਾੜਾ ਜਿਹਾ ਇੱਥੇ ਬੁਰਜੀ ਨਾਲ ਰੋਕੀ ਜੀ।
ਠੀਕ ਆ ਗੱਲ।
ਕੱਟੀਆਂ ਦੇ ਥੱਲੇ ਦੇਖਿਓ ਜੀ, ਨਸਾਂ ਦੇਖਿਓ ਕੱਟੀਆਂ ਦੀਆਂ, ਬਹੁਤ ਟੌਪ ਦੀਆਂ ਨਸਾਂ ਜੀ ਆ। ਵੱਡੀ ਕੱਟੀ ਦੇ ਤੇ ਇੰਨੀ ਇੰਨੀ ਮੋਟੀ ਉਂਗਲ ਵਰਗੀ ਨਸ ਹੈ ਜੀ।
ਠੀਕ ਆ। ਥ ਥਣ ਕਹਿ ਲਈਏ ਜਮਾ ਐਨ ਸਿੰਗਲ ਚਾਰ ਆ ਗਏ ਨਾ।
ਪੂਰੀ ਚੱਡੇ ਜੇ ਪੂਰੀਆਂ ਨਸਾਂ ਦੇਖਦੀਆਂ। ਹਾਂ, ਸਿੰਗਲ ਚਾਰੇ ਜੀ। ਅਰ ਨਸਾਂ ਜਿਹੜੀਆਂ ਚੱਡੇ ਨੂੰ ਜਾਂਦੀਆਂ ਜੀ, ਤੁਸੀਂ ਦੇਖਿਓ ਕਮਾਲ ਦੀ ਚੀਜ਼ਾਂ ਜੀ।
ਆ ਥਣ ਬਾਈ ਕਹਿੰਦਾ ਰਹਿਣਗੇ ਸਿੰਗਲ ਚਾਰ। ਤੇ ਇੱਥੋਂ ਕਰਾ ਦੇ ਲੱਭੀ ਚੈੱਕ।
ਥੱਲੇ ਥੱਲਿਓਂ ਲਾ ਕੈਮਰਾ ਲੱਭੀ ਮਾੜਾ ਜਿਹਾ।
ਆ ਜਾ ਆ ਜਾ ਆ ਜਾ, ਰੋਕ ਲੈ ਰੋਕ ਲੈ ਇਹਨੂੰ, ਬੋਚ ਕੇ ਰੋਕ ਲੈ। ਤੇ ਇੱਥੋਂ ਕਰਾ ਦੇ ਥੱਲੇ ਵਾਲਾ ਸਿਸਟਮ ਚੈੱਕ।
ਆਹ ਦੇਖੋ ਜੀ, ਆਹ ਦੇਖੋ ਜੀ, ਇੱਧਰ ਦੇਖੀ ਸਾਈਡ ਤੇ ਨਸਾਂ ਦੇਖੋ ਜੀ, ਆਹ ਦੇਖੋ, ਇਹ ਆਹ ਦੇਖੋ, ਆਹ ਕਿਹੜੀ ਕਿਹੜੀ ਮੋਟੀਆਂ ਨਸਾਂ ਜਾਂਦੀਆਂ ਜੀ ਚੱਡਿਆਂ ਨੂੰ।
ਆ ਜਾ ਆ ਜਾ ਆ ਜਾ ਆ ਜਾ। ਦੁੱਧ ਵਾਲਾ ਪਾਈਪ ਜਾਂਦਾ, ਪਾਈਪ ਜਾਂਦਾ ਦੁੱਧ ਵਾਲਾ।
ਬਹੁਤ ਦੁੱਧ ਵਾਲੇ ਪੂਰੇ ਕੱਟੀਆਂ, ਦੋਏ ਕੱਟੀਆਂ ਇੱਕ ਸਾਰਾ ਜੀ।
ਆ ਜਾ ਆ ਜਾ, ਲਿਆ ਇਹਦਾ ਵੀ ਥੱਲਾ ਕਰਾ ਦੇ ਚੈੱਕ।
ਹਾਂ ਦੇ ਥੱਲੇ ਦੇਖੋ ਜੀ, ਛੋਟੀ ਜਿਹੀ ਕੱਟੀ ਐ ਲੱਗਦੀ ਜੀ ਜਿਵੇਂ ਗੱਭਣ ਹੁੰਦੀ ਹੈ।
ਆ ਇਹਦਾ ਕੱਚੀ ਆ ਗਈ ਉਮਰ ਦੀ ਬਾਈ ਕਹਿੰਦਾ। ਠੀਕ ਆ ਗੱਲ ਆ, ਗੱਦੀ ਗੁੱਦੀ ਚੰਗੀ ਆ ਨਾ।
ਆਹ ਦੇ ਗੱਦੀਆਂ ਦੇਖੋ ਜੀ ਕੱਟੀਆਂ ਦੀਆਂ ਕਿੱਡੇ ਪੂਰੇ ਟੌਪ ਦੀਆਂ ਜੀ।
ਆ ਲੈ ਚੱਲ ਲੈ ਚੱਲ ਘੁਮਾ ਕੇ ਇਧਰਲੇ ਬੰਨੇ। ਠੀਕ ਆ ਗੱਲ। ਜੇ ਕੋਈ ਸੱਜਣ ਮੈਂ ਕਹੂੰਗਾ ਵੀ ਸਾਰੀ ਕੱਟੀਆਂ ਲੈਂਦਾ ਤਾਂ ਲਾਟ ਦਾ।
ਸਾਰੀਆਂ ਲੈਂਦਾ ਜੀ ਤਾਂ ਕੋਈ ਮੀਣੀ ਨਾਲ ਇਕੱਠੀਆਂ ਲੈਂਦਾ ਜੀ, ਤਿੰਨ ਇਹ ਲਊਗਾ, ਉਸੇ ਹਿਸਾਬ ਨਾਲ ਕਰ ਲਾਂਗੇ ਜੀ।
ਠੀਕ ਆ ਗੱਲ, ਠੀਕ ਆ ਗੱਲ। ਘੁਮਾ ਲੱਭੀ ਸਾਰੀਆਂ ਦੇ ਕੈਮਰੇ।
ਹਾਂ, ਉਹ ਜੋੜਾ ਲੈਂਦਾ, ਕਿਸੇ ਨੇ ਇਕੱਠੀਆਂ ਨਹੀਂ ਲੈਣੀਆਂ।
ਹਾਂ ਤੇ ਬਾਕੀ
ਹਾਂ, ਮੈਂ ਕੋਈ ਕੱਲੀ ਕੱਲੀ ਲੈਂਦਾ ਕੋਈ ਵੀ ਕੋਈ ਨਹੀਂ।
ਪਸ਼ੂ ਇਹ ਸੱਜਣ ਕੋਲੇ ਤੁਹਾਨੂੰ ਬਿਲਕੁਲ ਸਾਫ ਸੁਥਰਾ ਪਸ਼ੂ ਮਿਲ ਜੂਗਾ, ਕਮਾਲ ਦਾ ਪਸ਼ੂ ਮਿਲ ਜੂਗਾ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ,
ਹਾਂਜੀ, ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਬਵੰਜਾ ਬਾਈ ਦਾ ਨੰਬਰ ਆ। ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ, ਨੇੜੇ ਆ ਗਿਆ ਬਲਬੇੜਾ।
ਨੇੜੇ ਬਲਬੇੜਾ ਜੀ। ਹਾਂ ਹਾਂਜੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।